ਖੇਤੀਬਾੜੀ ਮੰਤਰੀ ਪੰਜਾਬ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਝੋਨੇ ਦੇ ਰੋਗ ਨਾਲ ਪ੍ਰਭਾਵਿਤ ਪਿੰਡ ਮੜੌਲੀ ਕਲਾਂ, ਕਕਰਾਲੀ ਕਲਾਂ ਤੇ ਪਪਰਾਲੀ ਕਲਾਂ ਵਿਖੇ ਦੌਰਾ ਕੀਤਾ ਗਿਆ ਅਤੇ ਕਿਸਾਨਾਂ ਦੇ ਨਾਲ ਬਿਮਾਰੀ ਸੰਬੰਧੀ ਗੱਲਬਾਤ ਕੀਤੀ ਗਈ। ਇਸ ਮੌਕੇ ਤੇ ਕੈਬਨਿਟ ਮੰਤਰੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਜ਼ਿਲ੍ਹਾ ਰੋਪੜ ਦੇ ਵਿੱਚ ਕਿਸਾਨਾਂ ਵੱਲੋਂ ਝੋਨੇ ਦੀ ਫਸਲ ਤੇ ਛੋਟੇਪਨ ਦੇ ਰੋਗ ਸੰਬੰਧੀ ਲੱਛਣ ਜਿਹੜੇ ਨੇ ਉਹ ਦੱਸੇ ਗਏ ਨੇ। ਇਹ ਸੂਚਨਾ ਪ੍ਰਾਪਤ ਹੋਣ ਤੇ ਕ੍ਰਿਸ਼ੀ ਵਿਗਿਆਨ ਕੇਂਦਰ ਤੇ ਖੇਤੀਬਾੜੀ ਕਿਸਾਨ ਭਲਾਈ ਵਿਭਾਗ ਰੂਪਨਗਰ ਦੇ ਮਾਹਰ ਡਾਕਟਰਾਂ ਵੱਲੋਂ ਸਾਂਝੇ ਤੌਰ ਤੇ ਪਿੰਡ ਅਸਮਾਨਪੁਰ ਬਲਾਕ ਰੋਪੜ ਦੇ ਕਿਸਾਨ ਗੁਰਮੀਤ ਸਿੰਘ ਅਤੇ ਸ਼੍ਰੀ ਅਵਤਾਰ ਸਿੰਘ ਖੇਤਾਂ ਸਮੇਤ ਕਈ ਪਿੰਡਾਂ ਦਾ ਨਿਰੀਖਣ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਇਸ ਸਮੇਂ ਜ਼ਿਲ੍ਹਾ ਰੂਪਨਗਰ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਬਿਮਾਰੀ ਨਾਲ ਝੋਨੇ ਦੀ ਫਸਲ ਪ੍ਰਭਾਵਿਤ ਹੋਈ ਹੈ, ਜਿਸ ਨੂੰ ਮੌਕੇ ਤੇ ਜਾਇਜ਼ਾ ਵੀ ਲਿਆ ਗਿਆ ਅਤੇ ਮਾਹਰਾਂ ਦੇ ਨਾਲ ਸਲਾਹ ਕਰਕੇ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਆਉਣ ਵਾਲੇ ਸਮੇਂ ਦੌਰਾਨ ਇਸ ਬਿਮਾਰੀ ਦੇ ਉੱਤੇ ਕਾਬੂ ਪਾਇਆ ਜਾ ਸਕੇ।
ਮੈਂ ਹੁਣ ਮੜੌਲੀ ਪਿੰਡ ਵਿੱਚ ਖੜਾ ਜੀ, ਸਰਪੰਚ ਸਾਹਿਬ ਹੋਰਾਂ ਦੇ ਖੇਤ 'ਚ ਸਰਦਾਰ ਗੁਰਮੀਤ ਸਿੰਘ ਤੇ ਦੂਸਰੇ ਪਿੰਡ ਦੇ ਪਤਵੰਤੇ ਸੱਜਣ।
ਸਰਬਜਿੰਦਰ ਸਿੰਘ।
ਪਹਿਲਾਂ ਵੀ ਇੱਕ ਮੌਕਾ ਇਸੇ ਪਿੰਡ 'ਚ ਹੀ ਵੇਖ ਕੇ ਆਂਦਾ, ਇੱਥੇ ਰੋਪੜ ਜ਼ਿਲ੍ਹਾ ਤੇ ਫਤਿਹਗੜ੍ਹ ਲੁਧਿਆਣੇ ਦੇ ਕਈ ਥਾਂ ਸ਼ਿਕਾਇਤ ਮਿਲੀ ਸੀ, ਤੇ ਉਸ ਨੂੰ ਮੈਂ ਆਪਣੇ ਤੌਰ ਤੇ ਵੀ ਫਿਜ਼ੀਕਲ ਉਹਨੂੰ ਦੇਖ ਕੇ ਵੀ ਜਿਵੇਂ ਇਹਦਾ ਪਤਾ ਲੱਗਿਆ ਸੀ ਉਸ ਵੇਲੇ ਅਫਸਰ ਸਾਹਿਬਾਨਾਂ ਨੂੰ ਹਦਾਇਤਾਂ ਕਰਤੀਆਂ ਸੀ ਵੀ ਆਪਣੇ ਬੰਦੇ ਜਾਣ ਤੇ ਜਾ ਕੇ ਜ਼ਿਮੀਂਦਾਰਾਂ ਨਾਲ ਰਾਬਤਾ ਕਾਇਮ ਕਰਨ, ਉਹਨਾਂ ਨੂੰ ਦੱਸਣ ਵੀ ਕਿਹੜੀ ਕਿਹੜੀ ਇਹਦੇ ਤੇ ਦਵਾਈ ਕਾਰਗਰ ਹੈ, ਇਹਦੀ ਰੋਕਥਾਮ ਕਿਵੇਂ ਕੀਤੀ ਜਾ ਸਕਦੀ ਹੈ। ਤਕਰੀਬਨ ਜਿਹੜੇ ਭਰਾ ਮਿਲੇ ਆ ਉਹ ਕਹਿੰਦੇ ਵੀ ਅਜੇ ਅਸੀਂ ਉਹਨਾਂ ਦਾ ਛਿੜਕਾਅ ਕੀਤਾ ਤਾਂ ਉਹਦੇ ਨਾਲ ਰੋਕਥਾਮ ਹੋਈ ਹੈ। ਉਹ ਸ਼ੀਨ ਤੇ ਚੈਸ ਤੋਂ ਸਸਤੀਆਂ ਥੋੜੀਆਂ ਹੀ ਦਵਾਈਆਂ ਪੈਂਦੀਆਂ, ਇੱਕ ਹੈ ਪੈਕਸਾਲੋਨ, ਪੈਕਸਾਲੋਨ ਥੋੜੀ ਮਹਿੰਗੀ ਹੈ, ਪਰ ਸਾਨੂੰ ਇਸ ਲਈ ਗੱਲ ਵੀ ਸੋਚਣਾ ਪੈਂਦਾ ਕਿ ਬਹੁਤਾ ਖਰਚਾ ਨਾ ਹੋਵੇ ਤੇ ਜਿਹਦੇ ਨਾਲ ਸਾਡਾ ਇਹਦਾ ਸੌਖਾ ਅਸੀਂ ਰੋਕਥਾਮ ਵੀ ਕਰ ਸਕੀਏ।
ਐਕਸ ਐਕਸ ਪੈਕਸਾਲੋਨ
ਇਸ ਲਈ ਦੋ ਦਵਾਈਆਂ ਉਹ ਕਾਰਗਰ ਵੀ ਹੈਗੀਆਂ ਤੇ ਥੋੜ੍ਹੀਆਂ ਜਿਹੀਆਂ ਜਿਹਨੂੰ ਕਹਿ ਲਈਏ ਵਾਰੇ 'ਚ ਵੀ ਹੈ। ਇਹ ਮੈਨੂੰ ਦੱਸਿਆ ਕਿਤੇ ਪਹਿਲਾਂ ਵੀ ਕਿਸੇ ਦੋ ਚਾਰ ਸਾਲ ਪਹਿਲਾਂ ਵੀ ਇਹ ਬਿਮਾਰੀ ਥੋੜੀ ਮੋਟੀ ਇੱਕ ਸੌ ਛੱਬੀ ਜਿਹੜੀ ਝੋਨੇ ਦੀ ਕਿਸਮ ਆ ਉਹਨੂੰ ਨਹੀਂ ਜ਼ਿਮੀਂਦਾਰ ਭਰਾ ਕਹਿੰਦੇ ਆ, ਤੇ ਦੂਸਰੇ ਇੱਕ ਸੌ ਬੱਤੀ
ਬਾਈ ਜੀ।
ਬੱਤੀ ਜੀ।
ਇੱਕ ਸੌ ਬੱਤੀ, ਇੱਕ ਸੌ ਅਠਾਈ, ਇੱਕ ਸੌ ਚੌਦਾਂ।
ਇੱਕ ਸੌ ਬੱਤੀ ਅਠਾਈ ਨੂੰ ਇਹਦਾ ਥੋੜਾ ਡਰ ਹੋ ਗਿਆ। ਤੋ ਪਹਿਲਾਂ ਇਹਦੇ ਤੇ ਜਿਹੜਾ ਹੁਣ ਜ਼ਿਆਦਾ ਹਮਲਾ ਹੋਊ ਤੇ ਉਸ ਲਈ ਮੈਂ ਜਾ ਕੇ ਸਵੇਰੇ ਹੰਗਾਮੀ ਮੀਟਿੰਗ ਕਰਦਾ। ਅਸੀਂ ਛਿੜਕਾਓ ਵੀ ਸਰਕਾਰ ਦੇ ਤੌਰ ਤੇ ਜਿਹੜਾ ਦਸ ਪੰਦਰਾਂ ਪਰਸੈਂਟ ਤੋਂ ਜ਼ਿਆਦਾ ਹੋਊਗਾ। ਹੁਣ ਇਹ ਸ਼ੁਰੂਆਤ ਤਾਂ ਕਰੀ ਨਹੀਂ ਜਾ ਸਕਦੀ ਹਰ ਤੱਕ, ਉਹਦੀ ਉਹਦੇ ਜ਼ਰੂਰ ਅਸੀਂ ਜ਼ਿਮੀਂਦਾਰ ਭਰਾਵਾਂ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਵੱਲੋਂ ਹੀ ਹਦਾਇਤ ਹੁੰਦੀ ਆ ਵੀ ਜਦੋਂ ਦਾ ਹੀ ਮੈਨੂੰ ਇਹ ਮਹਿਕਮਾ ਦਿੱਤਾ ਗਿਆ ਸੀ ਵੀ ਕਿਸਾਨੀ ਪਰਿਵਾਰ ਚੋਂ, ਮੈਂ ਸਧਾਰਨ ਪਰਿਵਾਰ ਚੋਂ ਆ ਤੇ ਖੇਤੀ ਨਾਲ ਜੁੜਿਆ ਹੋਇਆ ਹੀ, ਇਸ ਲਈ।